ਨਮਸਕਾਰ ਤੁਸੀਂ ਦੇਖ ਰਹੇ ਹੋ ਦੁਆਬਾ ਮੇਲ ਤੇ ਮੈਂ ਮਨੂ ਸ਼ਰਮਾ ਸਦਸੂਆ ਵਿੱਚ ਅੱਜ ਗਊ ਤਸਕਰੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਨੌ ਗਾਵਾਂ ਦੇ ਨਾਲ ਭਰਿਆ ਹੋਇਆ ਟਰੱਕ ਪਠਾਨਕੋਟ ਵੱਲ ਨੂੰ ਜਾ ਰਿਹਾ ਸੀ ਅਤੇ ਜਦੋਂ ਇਸ ਨੂੰ ਰੋਕਿਆ ਗਿਆ ਤਾਂ ਟਰੱਕ ਡਰਾਈਵਰ ਮੌਕੇ ਤੇ ਦੂਜੇ ਵਾਹਨ ਦੇ ਵਿੱਚ ਬੈਠ ਕੇ ਪਠਾਨਕੋਟ ਵੱਲ ਨੂੰ ਫਰਾਰ ਹੋ ਗਿਆ ਮਾਮਲੇ ਦੀ ਸਾਰੀ ਸੂਚਨਾ ਮਿਲਦਿਆਂ ਹੀ ਥਾਣਾ ਦਸੂਹਾ ਦੇ ਐਸਐਚਓ ਹਰਪ੍ਰੀਤ ਸਿੰਘ ਪੁਲਿਸ ਪਾਰਟੀ ਦੇ ਸਮੇਤ ਮੌਕੇ ਤੇ ਪਹੁੰਚੇ ਅਤੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਉਹਨਾਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ترਸੀਮ ਲਾਲ ਨੇ ਦੱਸਿਆ ਕਿ ਉਹ ਜੰਮੂ ਦੇ ਰਹਿਣ ਵਾਲੇ ਹਨ ਤੇ ਅੱਜ ਸਵੇਰੇ ਜਲੰਧਰ ਤੋਂ ਪਠਾਨਕੋਟ ਵੱਲ ਨੂੰ ਜਾ ਰਹੇ ਸੀ ਤੇ ਜਦੋਂ ਉਹ ਦਸੂਆ ਦੇ ਨਜ਼ਦੀਕ ਪਹੁੰਚੇ ਤਾਂ ਉਹਨਾਂ ਦੀ ਗੱਡੀ ਟਰੱਕ ਦੇ ਨਾਲ ਟਕਰਾ ਗਈ ਅਤੇ ਇਸ ਤੋਂ ਬਾਅਦ ਟਰੱਕ ਚਾਲਕ ਉਤੋ ਟਰੱਕ ਲੈ ਕੇ ਭੱਜ ਗਿਆ ਅਤੇ ਉਹਨਾਂ ਨੇ ਇਸ ਟਰੱਕ ਦਾ ਪਿੱਛਾ ਕੀਤਾ ਤੇ ਜਦੋਂ ਔਰ ਦਸੂਹਾ ਦੇ ਚੀਮਾ પેટ્રોલ ਪੰਪ ਦੇ ਨਜ਼ਦੀਕ ਪਹੁੰਚੇ ਤਾਂ ਉਹਨਾਂ ਨੇ ਆਪਣੀ ਗੱਡੀ ਟਰੱਕ ਦੇ ਅੱਗੇ ਲਗਾ ਕੇ ਟਰੱਕ ਨੂੰ ਰੋਕ ਲਿਆ ਇਸ ਤੋਂ ਬਾਅਦ ਟਰੱਕ ਚਾਲਕ ਡਰ ਗਿਆ ਅਤੇ ਉਹ ਨੁਕਸਾਨੀਕਾਰ ਦਾ ਹਰਜਾਨਾ ਭਰਨ ਲਈ ਤਿਆਰ ਹੋ ਗਿਆ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸ਼ੱਕ ਹੋਇਆ ਕਿ ਕੋਈ ਗੜਬੜ ਹੈ ਤੇ ਜਦੋਂ ਉਹਨਾਂ ਨੇ ਟਰੱਕ ਦੇ ਅੰਦਰ ਦੇਖਿਆ ਤਾਂ ਟਰੱਕ ਵਿੱਚ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਗੌਆਂ ਲੱਦੀਆਂ ਹੋਈਆਂ ਸਨ ਅਤੇ ਜਿਵੇਂ ਹੀ ਬਾਹਰ ਆਏ ਮੌਕਾ ਮਿਲਦੇ ਹੀ ਟਰੱਕ ਡਰਾਈਵਰ ਆਪਣੇ ਸਾਥੀਆਂ ਸਮੇਤ ਫਰਾਰ ਹੋ ਗਿਆ ਟਰੱਕ ਦੇ ਅੰਦਰ ਪੰਜ ਗਾਵਾਂ ਅਤੇ ਚਾਰ ਵੱਛੇ ਲੱਦੇ ਹੋਏ ਸਨ ਜਿਨ੍ਹਾਂ ਦੀ ਹਾਲਤ ਬਹੁਤ ਹੀ ਮਾੜੀ ਸੀ ਇਸ ਸਮੇਂ ਸਾਰੀਆਂ ਗਾਵਾਂ ਨੂੰ ਅਰਾਜੀਵ ਧਿਕਸ਼ਿਤ ਗਊਸ਼ਾਲਾ ਦੇ ਵਿੱਚ ਰੱਖਿਆ ਗਿਆ ਸੀ ਅਤੇ ਸਾਰੇ ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੇ ਅਣਪਛਾਤੇ ਵਾਹਨ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਟਰੱਕ ਦਾ ਨੰਬਰ ਲੱਭ ਕੇ ਉਸ ਦੇ ਮਾਲਕ ਦਾ ਪਤਾ ਲਗਾਇਆ ਜਾਵੇਗਾ ਅਤੇ ਇਸ ਤਸਕਰੀ ਵਿੱਚ ਜੋ ਵੀ ਸ਼ਾਮਿਲ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਜਿਹੜੀ ਘਟਨਾ ਹੋਈ ਹੈ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ? ਜੈਗੋ ਮਾਤਾ ਜੈਗੋਪਾਲ ਅੱਜ ਸਵੇਰੇ ਤੜਕੇ ਦਾ 6:30 ਵਜੇ ਦੇ ਕਰੀਬ ਸਾਨੂੰ ਰਜੀਵ ਵਿਖੇਤ ਗਊਸ਼ਾਲਾ ਦੇ ਵਿੱਚ ਇਨਫੋਰਮੇਸ਼ਨ ਆਈ ਆ ਕਿ ਇੱਕ ਟਰੱਕ ਜੋ ਮਰੂਤੀ ਏਜੰਸੀ ਦੇ ਕੋਲ ਚਿਮਾ ਪਟ્રોલ ਪੰਪ ਦੇ ਸਾਹਮਣੇ ਬਿਲਕੁਲ ਫੜਿਆ ਗਿਆ ਆ ਔਰ ਉਹਦੇ ਵਿੱਚ ਜਿਹੜਾ ਗਊ ਵੰਸ਼ਾ ਬਾ 9 ਜਾਂ 10 ਦੇ ਕਰੀਬੇ ਦੇ ਵਿੱਚ ਗਊਵਾਂ ਪੰਛੀ ਮੌਜੂਦ ਆ ਤੇ ਜਿਸ ਵੇਲੇ ਅਸੀਂ ਮੌਕੇ ਦੇ ਉੱਤੇ ਪਹੁੰਚੇ ਹਾਂ ਮੌਕੇ ਦੇ ਉੱਤੇ ਪਹੁੰਚ ਕੇ ਅਸੀਂ ਦੇਖਿਆ ਆ ਕਿ ਕਵੀਰ ਤਰਸੀਮ ਲਾਲ ਜੀ ਜੋ ਕਿ ਪਿੱਛੋਂ ਜੰਮੂ ਦੇ ਸੰਭਾ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ ਔਰ ਉਹਨਾਂ ਨੇ ਸਾਨੂੰ ਸਾਰੀ ਇਹ ਘਟਨਾ ਦਾ ਵੇਰਵਾ ਦਿੱਤਾ ਭਈ ਇੱਕ ਜਿਹੜਾ ਟਰੱਕ ਆ ਇਹ ਗੱਡੀ ਜਿਹੜੀ ਹੈਗੀ ਆ ਜੇਕੇ 14 H 4692 ਨੰਬਰ ਗੱਡੀ ਆ ਜਿਸ ਗੱਡੀ ਨੇ ਉਹਨਾਂ ਦੀ ਜਿਹੜੀ ਡਿਜ਼ਾਇਰ ਸੀ ਸਵਿਟ ਡਿਜ਼ਾਇਰ ਸੀ ਉਹਦੇ ਵਿੱਚ ਟੱਕਰ ਮਾਰੀ ਔਰ ਜਿਸ ਵੇਲੇ ਗੱਡੀ ਇਹਨਾਂ ਨੇ ਰੋਕੀ ਆ ਰੋਕ ਕੇ ਜਿਸ ਵੇਲੇ ਇਹਨਾਂ ਨੂੰ ਪਤਾ ਲੱਜ ਜਿਸ ਵੇਲੇ ਇਹਨਾਂ ਨੇ ਉਹਨੂੰ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਪੁੱਛਗਿੱਛ ਕੀਤੀ ਤੋਂ ਨੇ ਉੱਥੇ ਦੌੜਨ ਦੀ ਕੋਸ਼ਿਸ਼ ਕੀਤੀ ਤਾਂ ਮੁੜ ਕੇ ਇਹਨਾਂ ਨੇ ਦੇਖਿਆ ਭਈ ਜਿਹੜਾ ਟਰੱਕ ਦੇ ਵਿੱਚ ਗਊਵਾਂੰਸ਼ ਭਰਿਆ ਹੋਇਆ ਆ ਔਰ ਐਨਏ ਦੇ ਵਿੱਚ ਹੀ ਇਹਨਾਂ ਦੇ ਗੱਲਬਾਤ ਕਰਦੇ ਕਰਦੇ ਪਿੱਛੋਂ ਇੱਕ ਬਲੈਰੋ ਗੱਡੀ ਨੇ ਆ ਕੇ ਜਿਹੜੇ ਜਿੰਨੇ ਵੀ ਬੰਦੇ ਸੀ ਉਹਦੇ ਵਿੱਚ ਟਰੱਕ ਦੇ ਵਿੱਚ ਜਿਹੜਾ ਡਰਾਈਵਰ ਸੀ ਔਰ ਉਹਦੇ ਦੋ ਸਾਥੀ ਸੀ ਉਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਤੋਂ ਭੱਜ ਗਿਆ ਉਸ ਤੋਂ ਬਾਅਦ ਅਸੀਂ ਮੌਕੇ ਤੇ ਅਸੀਂ ਪੁਲਿਸ ਨੂੰ ਇਤਲਾਹ ਕਰਕੇ ਪੁਲਿਸ ਨੂੰ ਬੁਲਾਇਆ ਆ ਔਰ ਗੱਡੀ ਤੇ ਆ ਜਿਹੜਾ ਗਊਵਾਂੰਸ਼ ਆ ਸਾਰ ਔਰ ਪੁਲਿਸ ਦੇ ਹਵਾਲੇ ਅਸੀਂ ਕੀਤਾ ਆ ਸੋ ਮੈਂ ਅਸੀਂ ਸਾਰੀ ਜਿੰਨੀ ਮੇਰਾ ਜੀ ਦੇਖਸ਼ਿਤ ਗਊਸ਼ਾਲਾ ਸਮੂਹ ਦਸੂਆ ਸ਼ਹਿਰ ਵਾਸੀ ਆ ਅਸੀਂ ਸਾਰੇ ਪੰਜਾਬ ਸਰਕਾਰ ਤੋਂ ਔਰ ਪੁਸ਼ਪ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਸ ਕੇਸ ਦੇ ਵਿੱਚ ਪੂਰੀ ਖੋਜ ਕੀਤੀ ਜਾਵੇ ਪੂਰੀ ਕੀਤੀ ਵੈਰੀਫਾਈ ਕੀਤਾ ਜਾਵੇ ਗੱਡੀ ਤੋਂ ਟੋਲ ਪਲਾਜ਼ਿਆਂ ਤੋਂ ਜਿੱਥੋਂ ਜਿੱਥੋਂ ਗੱਡੀ ਨੰਘ ਕੇ ਆਈ ਆ ਗਊ ਵੰਚ ਜਿੰਨਾ ਵੀ ਵਿੱਚ ਹੈਗਾ ਕਈਆਂ ਦੇ ਕੰਨਾਂ ਦੇ ਵਿੱਚ ਟੈਗ ਲੱਗੇ ਹੋਏ ਆ ਸਾਰਾ ਪਤਾ ਕੀਤਾ ਜਾਵੇ ਪ੍ਰੋਪਰ ਪੂਰੀ ਸ਼ਾਨਦਾਰ ਪੂਰੀ ਗੰਭੀਰਤਾ ਦੇ ਨਾਲ ਸ਼ਾਨਦਾਰ ਕੀਤੀ ਜਾਵੇ ਔਰ ਜਿੰਨੇ ਵੀ ਜੋ ਵੀ ਮੁਜਰਮੇ ਦੇ ਵਿੱਚ ਹੈਗੇ ਆ ਚਾਹੇ ਉਹ ਬਲੈਰੋ ਗੱਡੀ ਵਾਲਾ ਸੀ ਜਿਹੜਾ ਪਿੱਛੇ ਨਾਲ ਗੱਡੀ ਚੱਲ ਰਹੀ ਸੀ ਜਿਹੜਾ ਡਰਾਈਵਰ ਸੀ ਇਹਦੇ ਨਾਲ ਜਿੰਨੇ ਕਲਿੰਡਰ ਸੀ ਸਾਰੇ ਉਹਨਾਂ ਦਾ ਸਾਰਿਆਂ ਦਾ ਪਤਾ ਕੀਤਾ ਜਾਵੇ ਉਹਨਾਂ ਤੇ ਬਣਦੀ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਨਾਲ ਦੀ ਨਾਲ ਮੈਂ ਸਮੂਹ ਪੁਲਿਸ ਨੂੰ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਹ ਵਿਸ਼ਾ ਸਾਡੇ ਹਿੰਦੂ ਸਮਾਜ ਦੀਆਂ ਸਮੂਹ ਹਿੰਦੂ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਆ ਇਸ ਕਰਕੇ ਇਹਦੇ ਵਿੱਚ ਹਲਕੀ ਜਿਹੀ ਵੀ ਕੋਈ ਕੁਤਾਈ ਨਾ ਵਰਤੀ ਜਾਵੇ ਔਰ ਜਿੰਨੀ ਵੀ ਜਲਦੀ ਤੋਂ ਜਲਦੀ ਹੋ ਸਕਦਾ ਕਿਸ ਵੀ ਇਸ ਕੇਸ ਦੀ ਖੋਜ ਕਰਕੇ ਦੋਸ਼ੀਆਂ ਦੇ ਉੱਤੇ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਮਜਬੂਰਨ ਜਿਹੜਾ ਸਾਨੂੰ ਸਾਨੂੰ ਸਮਾਜ ਜਿਹੜਾ ਹੈਗਾ ਸੰਘਰਸ਼ ਕਰਨਾ ਪਏਗਾ ਪਰ ਫਿਰ ਵੀ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਵੇਂ ਹੀ ਅਸੀਂ ਫੋਨ ਕੀਤਾ ਆ ਮੌਕੇ ਤੇ ਹੀ ਮੌਜੂਦਾ ਜਿਹੜੀ ਸਾਡੀ ਪੁਲਿਸ ਆ ਸਾਡੇ ਐਸ ਐਚਓ ਸਾਹਿਬ ਆ ਦਸੂਹਾ ਹਲਕੇ ਦੇ ਉਹ ਪਹੁੰਚ ਗਏ ਆ ਔਰ ਗੱਡੀ ਉਹਨਾਂ ਨੇ ਕਰਕੇ ਆਪਣੀ ਆਪਣੀ ਗ੍ਰਿਫਤ ਦੇ ਵਿੱਚ ਲੈ ਕੇ ਨਾਲ ਦੀ ਨਾਲ ਅਗਲੀ ਕਾਰਵਾਈ ਦੇ ਉੱਤੇ ਆਪਣਾ ਚੱਲ ਪਏ ਆ ਬਹੁਤ ਬਹੁਤ ਧੰਨਵਾਦ ਜੀ ਭਾਈ ਜਿਹੜੀ ਅੱਜ ਗਾਈਆਂ ਦਾ ਹਸਤਾ ਹੈ ਉਹਦੇ ਬਾਰੇ ਕੀ ਜਾਣਕਾਰੀ ਸਰ ਮੈਂ ਕੱਲ ਜੰਮੂ ਤੁਗਿਆ ਸਰ ਉਦੋਂ ਮੈਂ ਵਾਪਸ ਆਇਆ ਕਰਦਾ ਤੇ ਇਹ ਗੱਡੀ ਦਾ ਟਾਇਰ ਫਟਿਆ ਇਸ ਚੋਕ ਚ ਥੋੜੀ ਪਿੱਛੇ ਉਹਦੇ ਬਾਅਦ ਮੇਰੀ ਗੱਡੀ ਵੱਜ ਗਈ ਪਿੱਛੇ ਇਹਦੇ ਪਿੱਛੇ ਜਿੱਦ ਲੈ ਮੈਂ ਡਰਾਈਵਰ ਨੂੰ ਫੜਨ ਗਿਆ ਉਤਰ ਕੇ ਇਕੱਲਾ ਉਹਨੇ ਗੱਡੀ ਭਜਾ ਲਈ ਭਰਲੇ ਰੋਡ ਤੇ ਜਿਹੜਾ ਸ਼ੋਕ ਦੇ ਭਰਲੇ ਰੋਡ ਹੈ ਫਿਰ ਰੀਡੀ ਟ੍ਰਲੀਕ ਹੋਏ ਦੇ ਵੀ ਮੈਂ ਇਹਦੇ ਪਿੱਛੇ ਗਿਆ ਪਿੱਛੇ ਜਿਹੜਾ ਜਿਹੜਾ ਪਿੱਛੇ ਚੋਕ ਆ ਉੱਥੋਂ ਮੈਂ ਗੱਡੀ ਨਾਲੇ ਅੱਗੇ ਲਾਈ ਇਹ ਮੇਰੇ ਕੋਲ ਗੱਡੀ ਚੜਾਣ ਲਗਾ ਲੇਕਿਨ ਇਹਨੇ ਦੁਬਾਰਾ ਲਿੱਗ ਰੋਡ ਤੇ ਬਾਤ ਜੀ ਉਹਦੇ باوجود ਵੀ ਮੈਂ ਇਕੱਲੇ ਨੇ ਇੱਥੇ ਆ ਕੇ ਨਾਲੇ ਅੱਗੇ ਗੱਡੀ ਲਾ ਲਈ ਉਦੇ ਬਾਅਦ ਕੀ ਹੋਇਆ ਕਿ ਜਿਹੜਾ ਪਿੱਛੇ ਮਾਲਕਾ ਕੋਈ ਸ਼ਿਰਨਗਰ ਵਾਲਾ ਦਾੜੀ ਵਾਲਾ ਬੰਦਾ ਕੋਈ ਉਹਨੇ ਕਿਹਾ ਕੀਤਾ ਕਿ ਉਹ ਬਲੁਰੇ ਲਈ ਆਇਆ ਪਿੱਛੇ ਜਿੱਥੇ ਰੇਤਾ ਪੇੜਾ ਉਹ ਬਲੁਰੇ ਲਈ ਆਇਆ ਤੇ ਉਹ ਮੈਨੂੰ ਜਿਵੇਂ ਮੈਂ ਤਰਮਾਲ ਪਿਸ਼ਾਬ ਦੀ ਮੁਸ਼ਕਲ ਜਿਵੇਂ ਮੈਂ ਡਰਾਈਵਰ ਥੱਲੇ ਦਵਾਰਿਆ ਨਾ ਡੰਗੜਾ ਦੀ ਪਿਸ਼ਾਬ ਦੀ ਮੁਸ਼ਕਲ ਮੈਨੂੰ ਆ ਗਈ ਸੀ ਮੈਂ ਉਹਨੂੰ ਇੰਨਾਂ ਕਰਕੇ ਥੱਲੇ ਦਵਾਰਿਆ ਪਿਸ਼ਾਬ ਦੀ ਮੁਸ਼ਕਲ ਮੈਨੂੰ ਆ ਗਈ ਮੈਨੂੰ ਸ਼ੱਕ ਪੈ ਗਿਆ ਗੱਡੀ ਡੰਗੜ ਦੀ ਗੱਡੀ ਦੇ ਪਾਜੀ ਉਹਦੇ ਬਾਅਦ ਉਹ ਕਹਿੰਦਾ ਇੰਨਾਂ ਫੜ ਕੇ ਲੈ ਗਿਆ ਮੈਨੂੰ ਕਹਿੰਦਾ ਪਾਜੀ ਕੰਮ ਕਰਾ ਦੇਣਾ ਕੰਮ ਕਰਾ ਦੇਣਾ ਤੇ ਦਿਲੇਮਾ ਟੰਕਰ ਦੇਖ ਲਈ ਤੇ ਫਿਰ ਮੈਂ ਉਹ ਉਹ ਡਰਾਈਵਰ ਦੀ ਫੜੇ ਦਾ ਹਾਲ ਇਕਨ ਇੱਕ ਮੋੜ ਆਇਆ ਉਧਰੋਂ ਮੋਟਰਸਾਈਕਲ ਤੇ ਬਾਜੀ ਮਾਰੋਣੀ ਮਾਰੋਣੀ ਇਹਨੂੰ ਮੈਂ ਉਹਨੂੰ ਛੱਡਦਾ ਨਹੀਂ ਕਿਉਂਕਿ ਆਹ ਉਦੋਂਪੁਰ ਨਾਕਾ ਲੱਗਦਾ ਤੇ ਨੱਡ ਰੋਡ ਪਰ ਅਸੂ ਉੱਥੇ ਤਰੇ ਗੱਡੀਆਂ ਫੁੱਗ ਚੁੱਕੇ ਨੇ ਇਹ ਗੋਆਣੀਆਂ ਫਿਰ ਇਸ ਵੀ ਮੈਂ ਨਹੀਂ ਛੱਡਦਾ ਉਹ ਮੋਟਰਸਾਈਕਲ ਨਾਲ ਮੋੜ ਆਇਆ ਮਾਰੋਣੀ ਮਾਰੋਣੀ ਤੇ ਉਹ ਭੱਜ ਗਿਆ ਪਿੱਛੇ ਫਿਰ ਬਲੂਰੋ ਵਾਲਾ ਜਿਹੜਾ ਦਾੜੀ ਵਾਲਾ ਗੁਜਰਾ ਆ ਉਹਨੇ ਉਹਨੇ ਦੋਨੇ ਡਰਾਈਵਰ ਇਕਨੈਕਟਰ ਆ ਹੀ ਫੜਿਆ ਤੇ ਬਲੂਰੋ ਲੈ ਕੇ ਵਾਪਸ ਭੱਜ ਗਿਆ ਮੇਰੀ ਗੱਡੀ ਦਾ ਘੱਟੋ ਘੱਟ ਵੀ 50000 ਦਾ ਨੁਕਸਾਨ ਹੋਇਆ ਦਾਣਾ ਜਿਹੜਾ ਅੱਜ ਮਰੂਤੀ ਏਜੰਸੀ ਲੱਗ ਗਈ ਇੱਕ گاਵਾਂ ਦਾ ਆ ਕੇਸ ਹੈ ਉਹਦੇ ਬਾਰੇ ਕੀ ਜਾਣਕਾਰੀ ਅੱਜ ਸਵੇਰੇ 6 ਵਜੇ ਸਾਨੂੰ ਸੂਚਨਾ ਮਿਲੀ ਕਿ ਇੱਕ ਟਰੱਕ ਆਇਆ ਜੋ ਕਿ ਜੀਐਨਕੇ ਦਾ ਨੰਬਰ ਹੈ ਉਹਦਾ ਉਹਦੇ ਵਿੱਚ گاਵਾਂ ਲੱਦੀਆਂ ਤੇ ਉਹ ਜੀਐਨਕੇ ਵੱਲ ਨੂੰ ਉਹਨਾਂ ਨੂੰ ਉਹਨਾਂ ਦੀ ਤਸਵੀਰ ਕਰਕੇ ਲੈ ਕੇ ਜਾ ਰਹੇ ਨੇ ਜੋ ਸਾਨੂੰ ਅਰुण ਕੁਮਾਰ ਜੀ ਜਿਹੜੇ ਇੱਥੇ ਦਸੂਹਾ ਵਿਖੇ ਬਹੁ ਸ਼ਾਲਾ ਚਲਾਉਂਦੇ ਨੇ ਤੇ ਉਹਨਾਂ ਦੇ ਨਾਲ ਤਰਸੇਮ ਸਿੰਘ ਜੋ ਕਿ ਜੰਮੂ ਦੇ ਰਹਿਣ ਵਾਲੇ ਸੀਗੇ ਇਹਨਾਂ ਨੇ ਸਾਨੂੰ ਸੂਚਨਾ ਦਿੱਤੀ ਤੇ ਜਿਸ ਦੇ ਆਧਾਰ ਤੇ ਅਸੀਂ ਮਕਦਮਾ ਨੰਬਰ 195 ਦਰਜ ਕੀਤਾ ਇਹ ਕੌਅ ਐਕਟ ਦੇ ਤਹਿਤ ਹੋਰ ਜਿਹੜੀਆਂ ਗਾਵਾਂ ਸੀ 6 ਗਾਵਾਂ ਸੀ ਔਰ ਤਿੰਨ ਬੱਚੇ ਸੀ ਉਹ ਫਿਰ ਅਸੀਂ ਨੂੰ ਬਰਾਮਦ ਕੀਤਾ ਤੇ ਜਿਹੜੇ ਦੋਸ਼ੀ ਸੀ ਜਿਹੜੇ ਟਰੱਕ ਵਾਲੇ ਸੀਗੇ ਉਹ ਮੌਕੇ ਤੋਂ ਫਰਾਰ ਹੋ ਗਏ ਤੇ ਉਹਨਾਂ ਨਾਲ ਇੱਕ ਹੋਰ ਗੱਡੀ ਬਲੈਰੋ ਸੀ ਲੇਕਿਨ ਅਜੇ ਤੱਕ ਕੋਈ ਟ੍ਰੇਸ ਨਹੀਂ ਹੋਈ ਜਲਦੀ ਅਸੀਂ ਕੈਮਰੇ ਖੁੰਧਾ ਰਹੇ ਹਾਂ ਔਰ ਉਹਨਾਂ ਨੂੰ ਦੋਸ਼ੀਆਂ ਨੂੰ ਜਲਦ ਜਲਦ ਪਹੁੰਚ ਕਰਕੇ ਕਾਨੂੰਨੀ ਕਾਰਵਾਈ ਮਚ ਜਾਂਦੀ ਹੈ ਸਰ ਜਿਹੜੀ ਗੱਡੀ ਚ ਗਾਵਾਂ ਮਿਲੀਆਂ ਉਹਦੇ 'ਚ ਵੀ ਟਰੈਕ ਨੰਬਰ ਲੱਗੇ ਹੋਏ ਵੇ ਉਹਦੇ ਤੋਂ ਕੋਈ ਮਿਲੀ ਇਨਫੋਰਮੇਸ਼ਨ ਹਾਂ ਅਸੀਂ ਕਰ ਰਹੇ ਹਾਂ ਉਹ ਵੀ ਐਫਰਟ ਕਰ ਰਹੇ ਹਾਂ ਪਤਾ ਕੀਤਾ ਜਾਏ ਕਿ ਇਹ ਜਿਹੜੀਆਂ ਗਾਵਾਂ ਦੇ ਕੰਨਾਂ ਦੇ ਵਿੱਚ ਟੈਗ ਲੱਗੇ ਨੇ ਇਹ ਇਹ ਕਿਸ ਮਾਲਕ ਦੇ ਨਾਮ ਹੈਗੀਆਂ ਇਹ ਗਾਵ ਤੇ ਉਹਦੇ ਦਰੂਗੇ ਆਪਾਂ ਪਤਾ ਕਰਾਂਗੇ ਕਿ ਹਾਂ ਵੀ ਤੁਸੀਂ ਕਿਸੇ ਨੂੰ 베ਚੀ ਸੀ ਗਾਂ ਜਾਂ ਚੋਰੀ ਕਰਕੇ ਲੈ ਗਏ ਜਾਂ ਕਿਸ ਤਰ੍ਹਾਂ ਇਹ ਤਪੀਸ਼ ਦੇ ਵਿੱਚ ਲਿਆਂਦਾ ਜਾਏਗਾ